ਕੇ ਆਪਣੇ ਆਪ ਤੇ ਸ਼ਰਾਬ ਦੇ ਤੇ ਆਪਣੇ ਮੁੰਡੇ ਦੇ ਤੇ ਚਿੱਟਾ ਵੇਚ ਵੇਚ ਕੇ ਸਾਰਾ ਪਿੰਡ ਕਰਤਾ ਖਰਾਬ।
ਓਏ।
ਤੇ ਮੇਰੀ ਸੁਣ ਲੈ ਗੱਲ ਧਿਆਨ ਨਾਲ, ਤੇਰੇ ਤੇ ਉਹ ਸਖਤ ਕਾਰਵਾਈ ਕਰਾਂਗਾ, ਤੇਰੀਆਂ ਪੁਸ਼ਤਾਂ ਯਾਦ ਕਰਨਗੀਆਂ ਪਿੰਡ ਦੇ ਵਿੱਚ ਜਿਹੜੀ ਦਹਿਸ਼ਤ ਪਾਈ ਹੈ। ਜੇ ਤੂੰ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਂ ਪਿੰਡ ਦੇ ਵਿੱਚ ਕਿਸੇ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ, ਤੇਰੇ ਨਾਲ ਉਹ ਹਸ਼ਰ ਕੀਤਾ ਜਾਏਗਾ ਕਾਨੂੰਨੀ ਤੌਰ ਤੇ ਕਿ ਤੇਰੇ ਆਉਣ ਵਾਲੀਆਂ ਪੁਸ਼ਤਾਂ ਯਾਦ ਕਰਨਗੀਆਂ ਵੀ ਤੂੰ ਕਿਸੇ ਪਿੰਡ ਦੇ ਵਿੱਚ sarpanch ਹੁੰਦਾ ਸੀਗਾ। ਤੇ ਮੈਂ ਉਹ ਇਸ ਪਿੰਡ ਦੇ ਵਿਅਕਤੀ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਪਿੰਡ ਦਾ sarpanch ਚੁਣਿਆ ਇੱਕ ਸ਼ਰਾਬੀ ਤੇ ਕਬਾਬੀ, ਜਿਹਦੇ ਖਿਲਾਫ 18-18 ਪਰਚੇ ਦਰਜ ਨੇ। ਸੋ ਕਹਿਣ ਤੋਂ ਭਾਵ ਇਹ ਹੈ ਵੀ ਭੁਲੇਖੇ 'ਚ ਨਾ ਕਿਤੇ ਰਹਿ ਜੀਂ ਵੀ ਤੂੰ ਪਿੰਡਾਂ ਦੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਵੋਟਾਂ ਪਵਾ ਲਏਗਾ ਤੇ ਤੈਨੂੰ ਬਖਸ਼ ਦਿੱਤਾ ਜਾਏਗਾ। ਬਿਲਕੁਲ ਨਹੀਂ ਹੋਏਗਾ ਇਦਾਂ। ਇਹ ਆਪਣੇ ਦਿਲ ਚੋਂ ਭੁਲੇਖਾ ਕੱਢ ਦੇ। ਤੇਰਾ ਮੈਂ ਦਿਆਂਗਾ ਜ਼ਮਾਨੇ 'ਚ ਜਲੂਸ ਕੱਢ। ਇਹ ਨੋਟ ਕਰ ਲੈ ਧਿਆਨ ਨਾਲ ਮੇਰੀ ਗੱਲ।
ਮੈਂ DSP ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਮੇਰੇ ਤੇ ਇੱਕ ਵੀ ਪਰਚਾ ਦੱਸ ਦੇ, ਇੱਕ ਵੀ ਕੋਈ ਰਿਕਵਰੀ ਦੱਸ ਦੇ ਤੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਾ ਆਉਣ ਦਿਓ। ਪੂਰੀ ਉਮਰ ਹੀ ਜੇਲ੍ਹ 'ਚ ਮੈਨੂੰ ਪੂਰਾ ਬੰਦ ਕਰ ਦਿਓ। ਹੋਰ ਦੱਸੋ।
ਤੇ ਕੀ ਪਿੱਛੇ ਕੀ ਮਨਸ਼ਾ ਹੈਗੀ ਹੈ ਜਿਹੜਾ ਤੁਹਾਡਾ ਇਦਾਂ ਦਾ ਵਤੀਰਾ ਕੀਤਾ ਜਾ ਰਿਹਾ?
ਇਹ ਬਸ ਇਹੀ ਹੈ, ਇਹ ਪਿੰਡ ਵਾਲੇ ਜਿਹੜੇ ਹੈਗੇ ਨੇ, ਜਿਹੜੇ ਬਦਮਾਸ਼ ਨੇ ਸਾਡੇ ਪਿੰਡ ਦੇ, ਇਹ ਦਬਾਅ ਬਣਾਉਂਦੇ ਨੇ। ਇਹਨਾਂ ਦੇ ਮੈਂ ਨਿਸ਼ਾਨਦੇਹੀ ਪਾਈ ਸੀ, ਸਰਕਾਰੀ ਜ਼ਮੀਨਾਂ ਇਹਨਾਂ ਨੇ ਸਾਰੀਆਂ ਨੱਪੀ ਦੀਆਂ। ਸਰਕਾਰੀ ਜ਼ਮੀਨਾਂ ਕੀ, ਇਹਨਾਂ ਨੇ ਕੈਪਟਨ ਗੁਰਬਚਨ ਸਿੰਘ ਸਲਾਰੀਆ ਦਾ ਜਿਹੜਾ ਐਡਾ ਵੱਡਾ ਨਾਂ ਹੈ ਪੂਰੇ ਹਿੰਦੁਸਤਾਨ 'ਚ, ਉਹਦਾ ਇਹਨਾਂ ਨੇ ਸਕੂਲ ਦਾ ਤੇ ਗਰਾਊਂਡ ਦਾ ਰਸਤਾ ਮੱਲੇ ਦਾ, ਉਹ ਰਸਤੇ ਦੀ ਮੈਂ ਪਾਈ ਹੈ ਇਹਨਾਂ ਦੇ ਨਿਸ਼ਾਨਦੇਹੀ। ਇਹ ਕਹਿੰਦੇ ਅਸੀਂ ਉਹ ਨਹੀਂ ਦੇਣੀ, ਇਹ ਰਸਤਾ ਲੈਣ ਨੱਪ ਗਏ ਨੇ। ਇਹ ਕਹਿੰਦੇ ਅਸੀਂ ਪਿੰਡ ਦੇ ਉਹ ਕੈਪਟਨ ਦੇ ਬੰਦੇ ਆ ਤੇ ਹੈ ਇਹ ਨੱਪ ਲਿਆ ਸਾਰਾ ਕੁਝ ਇਹਨਾਂ ਨੇ। ਸਰਕਾਰੀ ਜ਼ਮੀਨਾਂ ਸਾਰੀਆਂ ਇਹਨਾਂ ਨੱਪੀਆਂ ਨੇ, ਕਬਰਸਤਾਨ ਇਹਨਾਂ ਨੇ ਨੱਪ ਲਿਆ। ਠੀਕ ਹੈ ਜੀ। ਪਿੰਡ 'ਚ ਬੱਸ ਸਟੈਂਡ ਇੱਕ ਬਣਾਉਣਾ ਸੀ, 3 ਕਨਾਲਾਂ ਜ਼ਮੀਨ ਸਾਡੀ ਰੋਡ ਦੇ ਉੱਤੇ ਆ, 3 ਕਨਾਲਾਂ ਜ਼ਮੀਨ ਇਹਨਾਂ ਨੇ ਨੱਪੀ ਦੀ। ਜਦੋਂ ਮੈਂ ਛਡਾਉਣ ਦੀ ਕੋਸ਼ਿਸ਼ ਕਰਨਾ, ਮੈਨੂੰ ਕਹਿੰਦੇ ਤੂੰ ਚਿੱਟਾ ਵੇਚਣਾ। ਮੈਂ ਕਿਹੜਾ ਚਿੱਟਾ ਵੇਚਿਆ ਦੱਸੋ? ਇਹ ਮੇਰੇ ਤੇ ਝੂਠੇ ਕੇਸ ਬਣਾਉਣ ਨੂੰ ਪੁਲਿਸ ਰਲੀ ਹੋਈ ਹੈ ਇਹਨਾਂ ਨਾਲ। ਮੈਨੂੰ ਲੱਗਦਾ ਵੀ ਪੁਲਿਸ ਮੇਰੇ ਤੇ ਜ਼ਰੂਰ ਝੂਠਾ ਪਰਚਾ ਹੁਣ ਵੀ ਕਰੇਗੀ ਇਹਨਾਂ ਦੇ ਕਹਿਣ ਤੇ ਬਾਅਦ 'ਚ।